ਜਿਹੜਾ ਵੀ ਕੋਈ ਕਿਸੇ ਭਾਈਚਾਰੇ ਦਾ ਆਗੂ ਹੁੰਦਾ, ਕਿਸੇ ਕੌਮ ਦਾ ਮੁਖੀ ਹੁੰਦਾ, ਉਹ ਆਪਣੀ ਕੌਮ ਲਈ, ਆਪਣੇ ਭਾਈਚਾਰੇ ਲਈ ਹੀਰੋ ਹੁੰਦਾ ਤੇ ਦੂਜੇ ਲਈ ਜਿਹੜਾ ਉਹ ਖਲਨਾਇਕ ਹੁੰਦਾ। ਹਰੀ ਸਿੰਘ ਨਲਵਾ ਜੇ ਸਾਡੇ ਲਈ ਹੀਰੋ ਹੈ ਤੇ ਦੂਜਿਆਂ ਲਈ ਖਲਨਾਇਕ ਵੀ ਹੈ। ਐਵੇਂ ਸਾਡੇ ਜੇਲ੍ਹਾਂ ਅੰਦਰ ਰਹਿ ਰਹੇ ਬੰਦੀ ਸਿੰਘ ਜਿਹੜੇ ਨੇ, ਉਹ ਸਾਡੇ ਪੰਜਾਬੀਆਂ ਲਈ, ਸਿੱਖਾਂ ਲਈ ਹੀਰੋ ਨੇ, ਕਿਉਂਕਿ ਜਦੋਂ ਸਟੇਟ ਨੇ ਰਿਪਰੈਸ਼ਨ ਕੀਤਾ, ਜਦੋਂ ਉਹਨਾਂ ਨੇ ਸਾਡਾ ਦਰਬਾਰ ਸਾਹਿਬ ਢਾਇਆ, ਜਦੋਂ ਬੇਦੋਸ਼ੇ ਸਿੱਖਾਂ ਨੂੰ ਖੇਤਾਂ ਚੋਂ ਚੁੱਕ ਚੁੱਕ ਕੇ, ਮੁੰਡਿਆਂ ਨੂੰ ਕਾਲਜਾਂ ਚੋਂ ਚੁੱਕ ਚੁੱਕ ਕੇ ਮਾਰਿਆ, ਜਦੋਂ ਧੀਆਂ ਭੈਣਾਂ ਦੀ ਬੇਪੱਤੀ ਕੀਤੀ ਹੈ, ਤਾਂ ਉਹਦਾ ਜਵਾਬ ਦੇਣ ਲਈ ਜਗਤਾਰ ਸਿੰਘ ਹਵਾਰੇ ਵਰਗਿਆਂ ਨੇ, ਰਾਜੋਆਣੇ ਵਰਗਿਆਂ ਨੇ ਜਾਂ ਦੂਜੇ ਸਿੰਘਾਂ ਨੇ ਜਵਾਬ ਦਿੱਤਾ ਕਿ ਤੁਸੀਂ ਸਾਡੀ ਪੱਗ ਨੂੰ ਹੱਥ ਪਾਇਆ। ਜਵਾਬ ਇਹ ਪੰਜਾਬ ਦੇ ਪੰਜਾਬੀ ਸਿੱਖ ਜਿਉਂਦੇ ਨੇ, ਜਵਾਬ ਦਿੱਤਾ। ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਬੇਸ਼ੱਕ ਸਾਡੇ ਆਗੂਆਂ ਬਾਅਦ ਵਾਲਿਆਂ ਤੋਂ ਕਮੀਆਂ ਰਹਿ ਗਈਆਂ ਹੋਣ, ਉਹਨਾਂ ਨੇ ਤਾਂ ਫਿਰ ਰਿਪਰੈਸ਼ਨ ਦਾ ਜੋ ਜਵਾਬ ਦਿੱਤਾ, ਇੱਕ ਸਟੇਟ ਦਾ ਪ੍ਰਧਾਨ ਮੰਤਰੀ ਤੱਕ ਉਹਨੂੰ ਵੀ ਦੱਸਿਆ, ਉਹਦੇ ਘਰ ਪਹੁੰਚ ਕੇ ਉਹਨਾਂ ਨੇ ਸੂਬੇ ਦੇ ਮੁੱਖ ਮੰਤਰੀ ਨੂੰ ਵੀ ਦੱਸਿਆ, ਉਹਨਾਂ ਨੇ ਫੌਜ ਦੇ ਮੁਖੀ ਨੂੰ ਵੀ ਦੱਸਤਾ ਵੀ ਤੂੰ ਸਾਡੀ ਪਹੁੰਚ ਤੋਂ ਦੂਰ ਨਹੀਂ ਹੈਗਾ, ਤੇ ਆਪਦਾ ਕਰਕੇ ਦਿਖਾਇਆ। ਸੋ ਜੋ ਉਹਨਾਂ ਨੇ ਕੀਤਾ, ਉਹ ਸਜ਼ਾ ਉਹ ਭੁਗਤ ਚੁੱਕੇ ਆ। ਜੇ ਰਾਜੀਵ ਗਾਂਧੀ ਦੇ ਕੱਲ੍ਹ ਰਿਹਾ ਹੋ ਸਕਦੇ ਆ, ਤਾਂ ਬਲਵੰਤ ਸਿੰਘ ਦੇ ਕਿਉਂ ਨਹੀਂ ਹੋ ਸਕਦੇ? ਜਿੰਨਾ ਕਿਸੇ ਨੇ ਕ੍ਰਾਈਮ ਕੀਤਾ ਉਹਨਾਂ ਮੁਤਾਬਕ, ਕਿਉਂਕਿ ਦੂਜਿਆਂ ਲਈ ਉਹ ਕ੍ਰਾਈਮ ਹੁੰਦਾ, ਆਪਦੇ ਕੌਮ ਉਹਦੇ ਲਈ ਉਹ ਆਪਦੇ ਕੌਮ ਦੇ ਪੱਖ 'ਚ ਕਰ ਰਿਹਾ ਹੁੰਦਾ। ਸੋ ਜਿੰਨਾ ਉਹਨਾਂ ਨੇ ਕੀਤਾ, ਉਦੂੰ ਵੱਧ ਸਜ਼ਾ ਭੁਗਤ ਚੁੱਕੇ। ਤੇ ਜਦੋਂ ਕਾਨੂੰਨ, ਸਾਡੇ ਮੁਲਕ ਦਾ ਕਾਨੂੰਨ ਕਹਿੰਦਾ ਕਿ ਜਦੋਂ ਆਪਣੇ ਕੀਤੇ ਦੀ ਸਜ਼ਾ ਕੋਈ ਪਾ ਲੈਂਦਾ ਹੈ, ਭੁਗਤ ਲੈਂਦਾ, ਤਾਂ ਰਿਹਾ ਹੋਣਾ ਉਹਦਾ ਜਮਹੂਰੀ ਹੱਕ ਹੈ, ਜਿਹੜਾ ਇਹਨਾਂ ਨੇ ਰੋਕਿਆ ਹੋਇਆ।